ਕਿਹੜੀ ਦਾਖਲ ਨਹੀਂ ਹੋਣ ਦਿੱਤਾ ਸਰ, ਇਹ ਬੰਦੇ ਨੇ ਸਾਡੇ ਨਾਲ ਆ ਕੀਤੀ ਆ।
ਦੇਣਾ ਨਹੀਂ ਹੈਗਾ ਇਹਨਾਂ ਨੇ, ਕੰਜਰਾਂ ਨੇ ਲਹੂ ਪੀ ਰੱਖਿਆ ਇੱਥੇ ਸਾਡੇ ਇਹਨਾਂ ਨੇ। ਇਹੋ ਜਿਹੀ ਸਰਕਾਰ ਬਣਾਈ ਇਹਨਾਂ ਨੇ।
ਕੋਈ ਇਲਾਜ ਨਹੀਂ ਸਾਡਾ, ਸਾਨੂੰ ਕਢਵਾਤਾ ਸਗੋਂ ਦੀ ਉੱਥੋਂ ਕਢਵਾਤਾ ਸਾਨੂੰ। ਇਹਨਾਂ ਨੂੰ ਵੋਟਾਂ ਕੀ ਪਾਵਾਂਗੇ ਅਸੀਂ? ਕੀ ਸਾਨੂੰ ਇਹ ਕਰਨਗੇ? ਸਾਡਾ ਇਲਾਜ।
ਮੈਂ ਕਿੱਥੇ ਖੜ ਕੇ ਕਰਾਵਾਂ ਯਾਰ, ਮੈਨੂੰ ਲੋੜ ਕੀ ਆ ਦੀ?
ਜੀ ਜੇ ਇਲਜ਼ਾਮ ਲੱਗਦਾ ਪ੍ਰਧਾਨ ਜੀ
ਤੇ ਮੈਂ ਤਾਂ ਹੁਣ ਤੁਸੀਂ ਵੀ ਖੜੇ ਹੀ ਐ, ਤੁਸੀਂ ਖੜੇ ਐ, ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਮੇਰੀ ਗੱਡੀ ਜੇ ਵੱਜੀ ਆ, ਮੈਂ ਆਹ ਸਾਹਮਣੇ ਗੱਡੀ ਖੜੀ ਆ। ਜਦੋਂ ਦਾ ਮੈਂ ਘਰੇ ਗਿਆ, ਠੀਕ ਹੈ, ਜਦੋਂ ਦੀ ਉਹ ਗੱਲ ਕਰਦੇ ਆ ਉਦੋਂ ਦਾ ਮੈਂ ਟਾਈਮ, ਮੇਰੇ ਕੈਮਰੇ ਲੱਗੇ ਆ, ਮੈਂ ਕਿਤੇ ਗੱਡੀ ਹੋਰ ਲੈ ਕੇ ਗਿਆ ਹੋਵਾਂ, ਠੀਕ ਹੈ, ਫੇਰ ਮੈਨੂੰ ਦੱਸ ਦਿਓ ਜੇ ਕੋਈ। ਹਾਂ, ਇਹ ਗੱਲ ਹੈਗੀ ਆ, ਇਹ ਜੈਤੋ ਵਾਲੇ ਪਾਸੇ ਰੋੜੀ ਕਪੂਰੇ ਖੜੇ ਸੀ, ਜੈਤੋ ਵਾਲੇ ਪਾਸੇ ਨੂੰ ਕੋਈ ਗੱਡੀ ਆਉਂਦੀ ਇਹਨਾਂ ਦੇ ਵਿੱਚ ਵੱਜੀ ਆ।
ਜੀ ਹਾਂ, ਉੱਥੇ ਜਾ ਕੇ ਇਹਨਾਂ ਨੇ accident ਕੀਤਾ ਥੋੜਾ ਅੱਗੇ ਜਾ ਕੇ ਜੀ। ਆਪਾਂ ਆਹਮਣੇ ਸਾਹਮਣੇ ਕਹਿ ਦਈਏ ਤਾਂ ਉਹਦਾ accident ਹੁੰਦਾ, ਜੇ ਪਿੱਛੋਂ ਲਿਆ ਕੇ ਗੱਡੀ ਮਾਰੀ ਇਹਨਾਂ ਨੇ, ਉਹ ਤਾਂ ਮੈਂ ਸੰਭਾਲ ਸੰਭਲ ਕਹਿੰਦੇ ਤਾਂ।
ਤੁਸੀਂ ਜਾ ਰਹੇ ਸੀ ਜਾਂ ਆ ਰਹੇ ਸੀ?
ਅਸੀਂ ਤਾਂ ਜਾ ਰਹੇ ਸੀ।
ਪਰ ਇਹ ਉਧਰ ਨੂੰ ਜਾ ਰਹੇ ਸੀ?
ਇਹ ਵੀ ਜਾਂਦੇ ਰਹੇ ਪਿੱਛੋਂ।
ਜਾਂਦੇ।
ਸਾਰੀਆਂ ਲੋਕਾਂ ਨੂੰ ਕੋਈ ਨਹੀਂ ਆਏ ਸਾਡੇ ਜੇ ਹੱਥ ਮੰਨਤ ਹੈਗੇ, ਉਹ ਸਾਨੂੰ ਲੈ ਕੇ ਆਏ। ਜੇ ਉੱਥੇ ਸੀਗੇ ਤੇ ਸਾਨੂੰ ਲੈ ਕੇ ਕਿਉਂ ਨਹੀਂ ਆਏ? ਝੂਠ ਦਾ ਝੂਠ ਕਾਹਤੋਂ ਬੋਲੀ ਜਾਂਦੇ ਆ ਉਹ?
ਸਰਕਾਰ ਆ ਨਾ ਇਹਨਾਂ ਦੀ।
ਉਹ ਕਹਿੰਦੇ ਜੇ ਅਸੀਂ ਕਿਤੇ ਗੱਡੀ ਦੇ ਵਿੱਚ ਲੈਣ ਦੇ ਇਲਜ਼ਾਮ ਸਾਡੇ ਤੇ
ਨਾ ਤਾਂ ਇਲਜ਼ਾਮ ਕੋਈ ਇਲਜ਼ਾਮ ਨਹੀਂ ਲਗਾਉਂਦਾ ਕਿਸੇ ਤੇ ਕੋਈ ਨਹੀਂ। ਅੱਛਾ, ਤੁਸੀਂ ਸਾਡੇ ਜਾਨ ਕਰਾਂਗੇ, ਅਸੀਂ ਤੁਹਾਡੇ ਇਲਜ਼ਾਮ ਲਗਾਵਾਂਗੇ? ਇਹੋ ਜਿਹਾ ਕੋਈ ਅਨਪੜ੍ਹ ਗਵਾਰ ਨਹੀਂ ਹੁੰਦਾਗਾ। ਅਨਪੜ੍ਹਾਂ ਨੂੰ ਵੀ ਅਕਲ ਹੁੰਦੀ ਹੈ ਇੰਨੀ ਕੁ ਤਾਂ।
ਧਰਮਜੀਤ ਬਾਈ ਜੀ, ਬਾਈ ਜੀ, ਅਸੀਂ ਉੱਥੇ ਅਸੀਂ ਸੀ ਨਾ, ਅਸੀਂ ਉੱਥੇ ਸੀਗੇ, ਸਾਨੂੰ ਸਾਰਿਆਂ ਨੇ ਕਿਹਾ ਉਹ ਧਰਮਜੀਤ ਆ, ਉਹ ਭਜਾ ਕੇ ਲੈ ਗਿਆ। ਬਾਈ ਇਹ ਝੂਠਾ ਆ, ਛੱਕਾ ਮਾਰ ਗਿਆ, ਝੂਠਾ ਬੋਲਦੇ
ਕੋਈ ਵੀ ਮਾਰ ਗਿਆ ਤਾਂ ਆਪਾਂ ਇਹ ਕਹਿ ਦਾਂਗੇ ਵੀ ਸਰਕਾਰ ਦਾ ਬੰਦਾ ਮਾਰ ਗਿਆ ਯਾਰ ਗੱਡੀ ਵਾਲਾ।
ਕਿਸੇ ਦਾ ਦੇਣਾ ਨਹੀਂ ਹੈਗਾ ਇਹਨਾਂ ਨੇ, ਕੰਜਰਾਂ ਨੇ ਲਹੂ ਪੀ ਰੱਖਿਆ ਇੱਥੇ ਸਾਡੇ ਇਹਨਾਂ ਨੇ। ਇਹੋ ਜਿਹੀ ਸਰਕਾਰ ਬਣਾਈ ਇਹਨਾਂ ਨੇ।
ਕੋਈ ਇਲਾਜ ਨਹੀਂ ਸਾਡਾ, ਸਾਨੂੰ ਕਢਵਾਤਾ ਸਗੋਂ ਦੀ ਉੱਥੋਂ ਕਢਵਾਤਾ ਸਾਨੂੰ। ਇਹਨਾਂ ਨੂੰ ਵੋਟਾਂ ਕੀ ਪਾਵਾਂਗੇ ਅਸੀਂ? ਕੀ ਸਾਨੂੰ ਇਹ ਕਰਨਗੇ? ਸਾਡਾ ਇਲਾਜ ਵੀ ਨਹੀਂ ਹੋ ਦਿੱਤਾ ਸਰ। ਤੁਹਾਡੇ ਕੋਲੇ ਜਾਂਦੇ ਸੀ ਅਸੀਂ। ਮੈਂ ਤੁਸੀਂ ਸਾਡਾ ਤੁਸੀਂ ਕਰਾਓ ਸਾਡਾ
ਇੱਕ ਵਾਰੀ ਬੱਚੇ ਨੂੰ ਹਸਪਤਾਲ ਆ ਜਾਓ, ਉੱਥੇ ਲੈ ਕੇ ਚੱਲੋ।
ਬਸ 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 ਬਸ। ਮਗਰੋਂ ਜਾ ਕੇ ਕਾਰ ਮਾਰੀ ਧਰਮਜੀਤ ਨੇ ਜੀ। ਕਿਹੜੀ ਦਾਖਲ ਨਹੀਂ ਹੋਣ ਦਿੱਤਾ ਸਰ, ਇਹ ਬੰਦੇ ਨੇ ਸਾਡੇ ਨਾਲ ਆ ਕੀਤੀ ਆ। ਕਿਹਨੇ ਮਾਰੀ? ਕਿਹਨੇ ਮਾਰੀ? ਸਾਡਾ ਇਲਾਜ ਨਹੀਂ ਹੁੰਦਾ। ਧਰਮਜੀਤ ਨੇ, ਧਰਮਜੀਤ ਨੇ, ਮੈਂ ਆਪ ਵੇਖਿਆ ਜੀ ਆ, ਮੇਰੀ ਕੁੜੀ ਨੇ ਵੇਖਿਆ ਜੀ। ਹਾਂ, ਧਰਮਜੀਤ ਨੇ ਮਾਰੀ
ਗੱਡੀ ਕਿੱਥੇ accident ਕਿੱਥੇ ਹੋਇਆ?
ਆ ਕੇ ਲੈ ਕੇ ਸਾਨੂੰ ਰੋਕ ਕੇ।
ਕਿਹੜੀ ਜਗ੍ਹਾ ਤੇ accident ਹੋਇਆ?
ਇਹਨਾਂ ਦਾ ਹੀ ਹੈ। ਇਹ ਆਪਣੇ ਉਹਦੇ ਮੰਦਰ ਦੇ ਉੱਤੇ ਕਿੰਨੇ ਵਜੇ ਧਰਮਜੀਤ ਨੇ?
ਕਿੰਨੇ ਵਜੇ? ਉਹ ਆਵਾਜ਼ ਨਹੀਂ ਸਹੀ।
ਕਿੰਨੇ ਵਜੇ? 10 11 ਵਜੇ ਦੀ ਗੱਲ ਹੈ।
ਅੱਛਾ, ਫਿਰ
ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਸਾਡੀ ਕਿਸੇ ਨੇ ਸੁਣਵਾਈ।
ਆਹੀ ਬੰਦਾ ਸੀ।
ਇਹਨਾਂ ਨੇ ਗੱਡੀ ਮਾਰੀ, ਇਹਨਾਂ ਨੇ ਗੱਡੀ ਮਾਰੀ ਸਾਡੇ।
ਕਿਹੜੇ ਬੰਦੇ ਨੇ?
ਇਹ ਭੱਜ ਗਏ। ਕਿਹੜੇ? ਇਹ ਮੈਨੂੰ ਮੈਂ ਜਾਣਦਾ ਬਾਈ ਨੂੰ।
ਓਏ ਆ ਕੇ ਧਰਮਜੀਤ ਉਹ
ਆ
ਯਾਰ ਕਮਾਲ ਹੋ ਗਈ।
ਆ ਪਿੱਛੇ ਖੜਾ।
ਬਾਈ ਵੇਖ ਲਓ, ਇਹੀ ਬੰਦੇ ਨੇ।
ਇਹਨੇ ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ? ਵਾਈਟ ਗੱਡੀ ਸੀ ਸਾਰਾ। ਹੁਣ ਇਹ ਸਾਨੂੰ ਝੂਠਾ ਬਣਾ
ਕਿਹੜਾ ਪਿੰਡ ਆ ਪਿੱਛੇ? ਪਤਾ ਹੀ ਨਹੀਂ ਸਾਨੂੰ ਕਿਹੜੀ ਗੱਡੀ ਹੈ, ਕਿਹੜੀ ਗੱਡੀ।
ਸਾਨੂੰ ਦਾਖਲ ਹੋਣ ਨਹੀਂ ਦਿੱਤਾ ਜੀ, ਉੱਥੋਂ ਫੋਨ ਕਰਵਾ ਕੇ ਸਾਨੂੰ ਬਾਹਰ ਖੜਵਾਤਾ। ਇਹਨਾਂ ਨੇ ਨਹੀਂ ਹੋਣ ਦਿੱਤਾ ਸਰ, ਇਹਨਾਂ ਨੇ ਦਾਖਲ ਹੋਣ ਹੀ ਨਹੀਂ ਦਿੱਤਾ ਸਰ, ਸਾਡਾ ਇਲਾਜ ਨਹੀਂ ਹੋਣ ਦਿੱਤਾ। ਸਾਡਾ ਪਤਾ ਕੀ ਕਹਿੰਦੇ?
ਕੋਈ ਇਲਜ਼ਾਮ ਹਰੇਕ ਆਏ ਨਾ।
ਨਹੀਂ ਇਲਜ਼ਾਮ ਨਹੀਂ ਸਰ, ਇਹ ਸੱਚੀ ਗੱਲ ਹੈ, ਇਹ ਸੱਚੀ ਗੱਲ ਹੈ, ਇਹ ਸੱਚੀ ਗੱਲ ਹੈ ਸਰ। ਸਾਡਾ ਇਲਾਜ ਨਹੀਂ ਹੋਣ ਦਿੱਤਾ। ਵੇਖ ਲਓ ਕੁੜੀ ਨੇ, ਉਹ ਸਾਡੇ ਕੁੜੀਆਂ ਵੇਖ ਲਓ ਜੀ, ਝੂਠ ਨਹੀਂ ਬੋਲਦੇ। ਇਹ ਮੈਨੂੰ ਮੈਂ ਜਾਣਦਾ ਬਾਈ ਨੂੰ ਚੰਗੀ ਤਰ੍ਹਾਂ। ਆ ਪਿੱਛੇ ਖੜਾ, ਆ ਪਿੱਛੇ ਖੜਾ, ਆ ਪਿੱਛੇ ਖੜਾ।
ਬਾਈ ਵੇਖ ਲਓ, ਇਹੀ ਬੰਦੇ ਨੇ।
ਇਹਨੇ ਗੱਡੀ ਕਿਹੜੀ ਸੀ?
ਗੱਡੀ ਕਿਹੜੀ ਸੀ?
ਵਾਈਟ ਗੱਡੀ ਸੀ ਸਰ। ਹੁਣ ਇਹ ਸਾਨੂੰ ਝੂਠਾ ਬਣਾਈ ਜਾਂਦੇ। ਤੇਰਾ ਪਿੰਡ ਕਿਹੜਾ? ਤੇਰਾ ਪਿੰਡ ਕਿਹੜਾ? ਪਿੰਡ ਆ ਪਿੱਛੇ ਰਹਿੰਦਾ ਜੀ ਮੈਂ। ਸਾਨੂੰ ਦਾਖਲ ਹੋਣ ਨਹੀਂ ਦਿੱਤਾ ਜੀ, ਉੱਥੋਂ ਫੋਨ ਕਰਵਾ ਕੇ ਸਾਨੂੰ ਬਾਹਰ ਕਢਵਾਤਾ। ਇਹਨਾਂ ਨੇ ਨਹੀਂ ਹੋਣ ਦਿੱਤਾ ਸਰ, ਇਹਨਾਂ ਨੇ ਦਾਖਲ ਹੋਣ ਹੀ ਨਹੀਂ ਦਿੱਤਾ ਸਰ, ਸਾਡਾ ਇਲਾਜ ਨਹੀਂ ਹੋਣ ਦਿੱਤਾ। ਸਾਡਾ ਪਤਾ ਕੀ ਕਹਿੰਦੇ?
ਕੋਈ ਇਲਜ਼ਾਮ ਹਰੇਕ ਆਏ ਨਾ ਕਰੋ ਵੀ ਉਹਨੇ ਮਾਰੀ।
ਇਹ ਸੱਚੀ ਗੱਲ ਹੈ ਸਰ, ਸਾਡਾ ਇਲਾਜ ਨਹੀਂ ਹੋਣ ਦਿੱਤਾ। ਉਹ ਸਾਡੇ ਕੁੜੀਆਂ ਵੇਖ ਲਓ ਜੀ, ਝੂਠ ਤਾਂ ਨਹੀਂ ਬੋਲਦੇ।
ਇੱਕ ਮਿੰਟ, ਤੂੰ ਕਾਸ ਤੇ ਸੀ, ਤੂੰ ਕਾਸ ਤੇ ਸੀ?
ਮੋਟਰਸਾਈਕਲ ਤੇ ਸੀ।
ਬੰਦਾ ਵੇਖਿਆ? ਬੰਦਾ ਵੇਖਿਆ?
ਹੋ ਗਿਆ ਨਹੀਂ।
ਪਿੱਛੇ ਕੌਣ ਨਹੀਂ, ਕੁੜੀ ਕਿੱਥੇ
ਲਾਸ਼ ਬਣਾ ਯਾਰ।
ਨਹੀਂ, ਜਿਹੜਾ ਉਹ ਬੰਦਾ ਇਹਨੇ ਮਾਰੀ ਗੱਡੀ।
ਠੀਕ ਹੈ, ਜੇ ਕੋਈ ਤੁਹਾਨੂੰ ਲੱਗਦਾ ਇਹਦੇ ਤੇ ਨਿਸ਼ਾਨ ਹੈ, ਕੋਈ ਚਟਾਕ ਹੈ, ਤੁਸੀਂ ਵੇਖ ਲਓ ਕਿਸੇ ਤੋਂ, ਡੈਂਟਰ ਤੋਂ ਚੈੱਕ ਕਰਾ ਲਓ। ਮੈਂ ਆਪਦਾ ਹੋਰ ਕਹਿ ਸਕਦਾ, ਠੀਕ ਹੈ ਕਿ ਨਹੀਂ?
ਨਹੀਂ ਨਹੀਂ, ਤੁਸੀਂ ਉਹਨਾਂ ਦੇ ਖੜ ਕੇ ਇੱਕ ਪਾਸੇ ਉਹਨਾਂ ਦੀ ਸੈਟੀਸਫਾਈ ਕਿਉਂ ਨਾ ਕਰਾਈ 2 ਮਿੰਟ ਖੜ ਕੇ ਪਾਸੇ?
ਤਾਂ ਮੈਂ ਕਿੱਥੇ ਖੜ ਕੇ ਕਰਾਵਾਂ ਯਾਰ, ਮੈਨੂੰ ਲੋੜ ਕੀ ਆ ਦੀ?
ਜੀ ਨਹੀਂ, ਜੇ ਇਲਜ਼ਾਮ ਲੱਗਦਾ ਪ੍ਰਧਾਨ ਜੀ, ਸੈਟੀਸਫਾਈ
ਤੇ ਮੈਂ ਤਾਂ ਹੁਣ ਤੁਸੀਂ ਵੀ ਖੜੇ ਹੀ ਐ, ਤੁਸੀਂ ਖੜੇ ਐ, ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਮੇਰੀ ਗੱਡੀ ਜੇ ਵੱਜੀ ਆ, ਮੈਂ ਆਹ ਸਾਹਮਣੇ ਗੱਡੀ ਖੜੀ ਆ। ਜਦੋਂ ਦਾ ਮੈਂ ਘਰੇ ਗਿਆ ਠੀਕ ਹੈ, ਜਦੋਂ ਦੀ ਉਹ ਗੱਲ ਕਰਦੇ ਆ ਉਦੋਂ ਦਾ ਮੈਂ ਟਾਈਮ, ਮੇਰੇ ਕੈਮਰੇ ਲੱਗੇ ਆ, ਮੈਂ ਕਿਤੇ ਗੱਡੀ ਹੋਰ ਲੈ ਕੇ ਗਿਆ ਹੋਵਾਂ, ਠੀਕ ਹੈ, ਫੇਰ ਮੈਨੂੰ ਦੱਸ ਦਿਓ। ਜੇ ਕੋਈ ਹਾਂ ਇਹ ਗੱਲ ਹੈਗੀ ਆ, ਇਹ ਜੈਤੋ ਵਾਲੇ ਪਾਸੇ ਰੋੜੀ ਕਪੂਰੇ ਖੜੇ ਸੀ, ਜੈਤੋ ਵਾਲੇ ਪਾਸੇ ਨੂੰ ਕੋਈ ਗੱਡੀ ਆਉਂਦੀ ਇਹਨਾਂ ਦੇ ਵਿੱਚ ਵੱਜੀ ਆ। ਅਸੀਂ ਹਾਲਾਂਕਿ ਇਹਨਾਂ ਦੇ ਪਿੱਛੇ ਸੀ।
aam aadmi party ਤੇ ਜ਼ਿਆਦਾ ਇਲਜ਼ਾਮ ਕਿਉਂ ਲੱਗਦਾ accident?
ਬਾਈ ਜੀ, ਇਹਨਾਂ ਨੂੰ ਹੁਣ ਕੀ ਮੈਂ ਦੱਸਾਂ ਵੀ ਖਾਣ ਬਣਾਈ ਬੈਠੇ ਆ ਲੋਕ। ਪਹਿਲਾਂ ਬਾਈ ਅਮੋਲਕ ਜੀ ਨੇ ਇੱਕ ਪ੍ਰਸ਼ਾਸਨ ਤੋਂ ਜਿਹੜਾ ਉਹਨਾਂ ਨੂੰ ਦਵਾਤਾ, ਮੁਆਵਜ਼ਾ ਦਵਾਤਾ। ਇਸੇ ਕਰਕੇ ਇਹਨਾਂ ਨੂੰ ਐਂ ਲੱਗਦਾ ਵੀ ਖਮਨੀ ਜੇ ਹੁਣ ਕੋਈ ਹੋਰ ਕੋਈ ਨੁਕਸਾਨ ਕਰ ਗਿਆ ਤਾਂ ਚਲੋ ਦੇ ਦਿਓ, ਉਹਨਾਂ ਨੂੰ ਕਹਿ ਦਿਓ। ਇਸੇ ਕਰਕੇ ਵੀ ਸਾਨੂੰ ਬਦਨਾਮ ਕਰਨ। ਤੇ ਇੱਕ ਦੂਜੀ ਗੱਲ, ਇਲੈਕਸ਼ਨਾਂ ਦਾ ਟਾਈਮ ਹੈ, ਉਦੋਂ ਵੀ ਅਸੀਂ ਇਹੀ ਸੋਚਦੇ ਸੀ ਵੀ ਕਿਸੇ ਦੀ ਲਾਸ਼ ਨਾ ਰੋਲੇ, ਠੀਕ ਹੈ। ਹੁਣ ਇਹਨਾਂ ਨੇ ਚੱਕ ਕੇ ਜਿਹੜਾ ਕੰਮ ਤੋਰਿਆ, ਇਹਨਾਂ ਨੇ ਵੀ ਐਂ ਹੀ ਤੋਰਿਆ।
ਜੀ।
ਤੁਹਾਡੀ ਗੱਡੀ ਤੁਸੀਂ ਕਹਿੰਦੇ ਵੱਜੀ ਨਹੀਂ?
ਬਾਈ ਮੇਰੀ ਗੱਡੀ ਖੜੀ ਆ, ਵੇਖ ਲਓ।
ਨਹੀਂ ਤੇ ਤੁਸੀਂ ਇਹ ਤੁਹਾਨੂੰ ਮਿਲੇ ਜਦੋਂ ਡਿੱਗੇ ਪਏ ਸੀ ਕਿਤੇ?
ਮੈਨੂੰ ਮਿਲੇ ਸੀ, ਇਹਨਾਂ ਦਾ accident ਹੋਇਆ ਖੜਾ ਸੀ।
ਤੇ ਤੁਸੀਂ ਇਲਾਜ ਲਈ ਇਹਨਾਂ ਨੂੰ ਕਹਿੰਦੇ ਵੀ ਸਾਨੂੰ ਦਾਖਲ ਨਹੀਂ ਹੋਣ ਦਿੱਤਾ, ਕੋਈ ਇਹੋ ਜਿਹਾ?
ਨਾ ਯਾਰ, ਮੈਨੂੰ ਕੋਈ ਚੀਜ਼ ਤਾਂ ਦਿਖਾਓ।
ਹੁਣ ਤੁਸੀਂ ਵੀ ਪੱਤਰਕਾਰ ਆ, ਬਗੈਰ ਗੱਲ ਤੋਂ ਤਾਂ ਤੁਸੀਂ ਕਿਵੇਂ ਮੈਨੂੰ ਕਹਿ ਦਿਓਗੇ?
ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਮੈਨੂੰ ਪਤਾ ਨਹੀਂ, ਇੱਕ ਪਾਸੇ ਤੁਸੀਂ ਕਹਿ ਰਹੇ ਆ ਵੀ ਉੱਥੇ ਮੈਂ ਖੜਾ ਸੀ।
ਮੈਂ ਨਹੀਂ ਖੜਾ ਸੀ, ਮੈਂ ਗਿਆ ਆ ਉਧਰਲੇ ਪਾਸੇ, ਉਹਨਾਂ ਦਾ ਐਕਸੀਡੈਂਟ ਹੋਇਆ ਪਿਆ ਸੀ।
ਜੀ ਜੀ।
ਇਹ ਅਸੀਂ ਲੰਘ ਗਏ ਇਹਨਾਂ ਕੋਲ ਦੀ ਖੜਿਆਂ ਤੋਂ।
ਅੱਛਾ
ਹਾਲਾਂਕਿ ਉੱਥੇ ਜਿਹੜੇ ਟਰੈਕਟਰ ਤੇ ਟਰਾਲੀ ਖੜੇ ਸੀ ਇੱਕ ਤੇ ਤਿੰਨ ਚਾਰ ਬੰਦੇ ਹੋਰ ਸੀ, ਇੱਕ ਮੇਰੇ ਪਿੰਡ ਦਾ ਬੰਦਾ, ਮੈਂ ਉਹਨੂੰ ਪਾਸ ਕਰਕੇ ਲੰਘ ਕੇ ਆਇਆ।
ਜੀ ਜੀ
ਠੀਕ ਹੈ, ਜੇਕਰ ਤੁਹਾਨੂੰ ਸਬੂਤਾਂ ਦੇ ਤੌਰ ਤੇ ਚਾਹੀਦਾ ਤਾਂ ਤੁਸੀਂ ਉਹਨਾਂ ਨੂੰ ਪਤਾ ਕਰ ਸਕਦੇ ਵੀ ਮੇਰੇ ਆਉਣ ਤੋਂ ਪਹਿਲਾਂ accident.
ਜੀ ਜੀ
ਮੈਂ ਤਾਂ ਇਹ ਵੀ ਸੋਚੀ ਜਾਂਦਾ ਵੀ ਮੈਂ ਕੈਮਰਾ ਲਵਾ ਕੇ ਰੱਖਾਂ, ਵੀ ਖਾਮ ਖਾਈ ਗੱਲ ਪੈਣ ਵਾਲੀ ਗਲੇ ਵਾਲੀ ਗੱਲ ਹੈ।
ਜੀ।
ਠੀਕ ਹੈ, ਮੈਨੂੰ ਅੱਗੇ ਕਰੀ ਜਾਂਦੇ, ਕਹਿੰਦੇ ਜੀ ਤੁਸੀਂ ਉਹਨਾਂ ਦਾ ਇਲਾਜ ਕਰਾਓ। ਮੈਂ ਇਲਾਜ ਕਾਹਦਾ ਕਰਾਵਾਂ? ਮੈਂ ਤਾਂ ਚੋਰ ਹੋ ਗਿਆ ਜੇ ਮੈਂ ਇਲਾਜ ਕਰਾਉਣ ਲੱਗ ਗਿਆ ਤਾਂ।
ਨਹੀਂ, ਗਰੀਬ ਬੰਦੇ ਖਾਤਰ ਫੋਨ ਤਾਂ ਕਰ ਸਕਦੇ ਹਾਂ ਆਪਾਂ, ਇਨਸਾਨੀਅਤ ਤੌਰ ਤੇ ਕਰ ਸਕਦੇ ਹਾਂ ਤੁਹਾਡੀ।
ਯਾਰ ਬਾਈ ਮੈਨੂੰ ਫੋਨ ਹੀ ਨਹੀਂ ਆਇਆ, ਮੈਂ ਕਰਦਾ ਕੀ? ਇਹ ਬੰਦਾ ਖੜਾ ਸੀ ਉਦੋਂ ਨਾ ਮੈਂ ਕਿਸੇ
ਹੁਣ ਵੀ ਆਪਾਂ ਕਹਿ ਸਕਦੇ ਸੀ ਜਾਓ ਤੁਸੀਂ ਇਲਾਜ ਕਰਾ ਦੇਣਾ, ਤੁਸੀਂ ਜਾਓ ਅਸੀਂ ਡਾਕਟਰਾਂ ਨੂੰ ਫੋਨ ਕਰ ਦਿੰਦੇ ਆ।
ਤੇ ਮੈਂ ਤਾਂ ਇਲਾਜ ਕਰਨ ਨੂੰ ਉੱਥੇ ਸਰਕਾਰੀ ਹਸਪਤਾਲ 'ਚ ਦਾਖਲ ਹੋ ਜਾਣ, ਬਸ ਗੱਲ ਮੁੱਕੀ ਬਾਤ।
ਅਸੀਂ ਆਏ ਸੀ ਜੀ, ਇਹਨਾਂ ਨੇ ਉੱਥੇ ਕਹਿੰਦੇ ਕਿ ਕੋਟਕਪੂਰੇ ਜਾ ਵੜੋ, ਇੱਥੋਂ ਐਂਬੂਲੈਂਸ ਲੈ ਕੇ ਗਈ ਹੈ ਸਾਨੂੰ। ਇੱਥੇ ਸਾਡੇ ਪੱਟੀ ਕੀਤੀ ਹੈ ਇਕੱਲੀ, ਹੋਰ ਕੋਈ ਇਲਾਜ ਨਹੀਂ ਕੀਤਾ ਇਹਨਾਂ ਨੇ।
ਪੱਟੀ ਕੀਤੀ ਹੈ, ਟੀਕੇ ਲਾਏ ਆ।
ਤੇ ਉੱਥੋਂ ਇੱਥੋਂ ਕਹਿੰਦੇ, ਉੱਥੋਂ ਕਹਿੰਦੇ ਫਰੀਦਕੋਟ ਲੈ ਜਾਓ, ਸਾਨੂੰ ਫਰੀਦਕੋਟ ਭੇਜਤਾ ਗਿਆ ਬਈ ਸਾਰਾ।
ਤੇ ਇਹ ਬਾਈ ਪੂਰੀ ਘਟਨਾ ਕੀ ਹੋਈ ਹੈ, ਕਿੱਥੇ ਜਾਂਦੇ ਸੀ ਤੁਸੀਂ?
ਸਾਡਾ ਪੂਰੀ ਘਟਨਾ, ਅਸੀਂ ਤਾਂ ਜਾ ਰਹੇ ਸੀ, ਮੇਰੀ ਮਾਸੀ ਕੇ ਕੋਈ ਪ੍ਰੋਗਰਾਮ ਸੀ, ਅਸੀਂ ਉੱਥੇ ਜਾ ਰਹੇ ਸੀ।
ਹੂੰ ਹੂੰ
ਤੇ ਉੱਥੇ ਜਾਂਦੇ ਨੂੰ ਆ ਜਿਹੜਾ ਇੱਥੇ ਰੋੜੀ ਕਪੂਰੇ ਤੋਂ ਉਰਲੇ ਪਾਸੇ ਮੰਦਿਰ ਆਉਂਦਾ ਨਾ,
ਮੰਦਰ ਨਹੀਂ ਆ ਮਾਤਾ ਦਾ, ਅੱਗੇ ਥੋੜਾ
ਹਾਂਜੀ
ਮਾਤਾ ਦਾ ਮੰਦਿਰ ਆਉਂਦਾ,
ਜਿਹਾ ਅੱਗੇ ਜੀ ਜਾ ਕੇ
ਜੀ।
ਹਾਂ, ਉੱਥੇ ਜਾ ਕੇ ਇਹਨਾਂ ਨੇ ਐਕਸੀਡੈਂਟ ਕੀਤਾ ਥੋੜਾ ਅੱਗੇ ਜਾ ਕੇ।
ਹੂੰ
ਜੀ ਆਪਾਂ ਆਹਮਣੇ ਸਾਹਮਣੇ ਕਹਿ ਦਈਏ ਤਾਂ ਉਹਦਾ ਐਕਸੀਡੈਂਟ ਹੁੰਦਾ, ਜੇ ਪਿੱਛੋਂ ਲਿਆ ਕੇ ਗੱਡੀ ਮਾਰੀ ਇਹਨਾਂ ਨੇ, ਉਹ ਤਾਂ ਮੈਂ ਸੰਭਲ ਸੰਭਲ ਕਹਿੰਦੇ ਤਾਂ ਖੇਤ 'ਚ ਜਾਂਦਾ ਤਾਂ
ਪਿੱਛੋਂ ਆ ਕੇ ਮਾਰੀ ਗੱਡੀ ਸਾਡੇ।
ਤੁਸੀਂ ਜਾ ਰਹੇ ਸੀ ਜਾਂ ਆ ਰਹੇ ਸੀ?
ਇਹ ਅਸੀਂ ਤਾਂ ਜਾ ਰਹੇ ਸੀ,
ਜਾ ਰਹੇ ਸੀ ਅਸੀਂ ਤਾਂ,
ਪਰ ਇਹ ਉਧਰ ਨੂੰ ਜਾ ਰਹੇ ਸੀ,
ਇਹ ਵੀ ਪਿੱਛੋਂ ਜਾ ਰਹੇ, ਇਹ ਵੀ ਜਾਂਦੇ ਰਹੇ ਪਿੱਛੋਂ।
ਜਾਂਦੇ ਸੀ। ਕਿੰਨੇ ਵਜੇ ਦੀ ਗੱਲ ਹੈ ਇਹ?
ਪਿੱਛੋਂ ਟੱਕਰ ਮਾਰੀ ਹੈ।
ਇਹ 11 ਵਜੇ ਦੀ ਵੀਰੇ, 11।
ਸੁਬਾਹ 11:30
ਤੜਕੇ ਸਵੇਰੇ 11 ਵਜੇ ਦੀ।
ਹਾਂ ਜੀ ਹਾਂ, ਉਦੋਂ ਸਾਨੂੰ ਇੰਨੇ ਧੱਕੇ ਖਵਾਏ ਇਹਨਾਂ ਨੇ।
ਇੰਨੇ ਵਜੇ ਦੀ ਗੱਲ ਹੈ।
ਇਹ ਕਹਿੰਦੇ ਸਾਡੇ ਕੋਲੇ ਇਲਾਜ ਹੈ ਨਹੀਂ, ਉੱਥੇ ਜਾਓ, ਉਹ ਕਹਿੰਦੇ ਉੱਥੇ ਜਾਓ, ਸਾਨੂੰ ਐ ਭੇਜਿਆ ਗਿਆ, ਉੱਥੋਂ ਸਾਨੂੰ ਬਾਹਰ ਕੱਢ ਦਿੱਤਾ ਗਿਆ। ਉਹ ਕਹਿੰਦੇ ਇਹ ਜੇ ਇੱਥੇ ਇਲਾਜ ਹੋਊਗਾ ਇਕੱਲਾ, ਤੁਹਾਡੇ ਕੋਈ ਰਿਪੋਰਟ ਨਹੀਂ ਹੋਣੀ। ਇਹਦੇ
ਤੁਸੀਂ MLR ਦੀ ਕਟਾਈ?
ਇਹ ਮੈਂ ਸਹੀ ਅਸੀਂ ਕਟਾਉਂਦੇ ਸੀ ਸਰ, ਉਹ ਕਹਿੰਦੇ ਇਹ ਇੱਥੇ ਕੱਟੀ ਨਹੀਂ ਜਾਣੀ, ਜੈਤੋ ਤੁਹਾਡਾ ਹੋਊਗਾ ਕਾਰਵਾਈ, ਜੈਤੋ ਜਾਓ ਤੁਸੀਂ,
ਹੂੰ ਹੂੰ ਜੀ।
ਹੂੰ।
ਇਹ ਕਹਿੰਦੇ।
ਤਾਂ ਆਜੋ ਆਪਾਂ ਡਾਕਟਰ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਇੱਥੇ ਆਪਣੀ ਡਿਊਟੀ ਆ? ਤਾਂ ਆਓ ਤੁਸੀਂ ਸਾਹਮਣੇ ਬੱਚੀ ਦੇਖ ਸਕਦੇ ਹੋ, ਬੱਚੀ ਦੇ ਸੱਟਾਂ ਲੱਗੀਆਂ ਹੋਈਆਂ
ਬਾਈ ਸਵੇਰੇ ਆਏ ਸੀ ਇਹ ਮਰੀਜ਼?
ਨਹੀਂ, ਮੈਂ ਈਵਨਿੰਗ ਡਿਊਟੀ 'ਤੇ ਆਇਆ,
ਜੀ।
ਅੱਛਾ, ਠੀਕ ਹੈ, ਸਵੇਰੇ ਤੁਸੀਂ ਹੈ ਨਹੀਂ ਸੀ।
2 ਵਜੇ ਤੋਂ ਬਾਅਦ ਸ਼ੁਰੂ ਹੋਈ ਹੈ ਮੇਰੀ ਡਿਊਟੀ।
ਉਹ ਮੈਡਮ
ਕੀ?
ਨਾਲੇ ਇੱਥੇ ਡਾਕਟਰ ਨਹੀਂ ਹੁੰਦਾ, ਡਾਕਟਰ ਦੇ ਨਾ ਹੋਣ ਕਰਕੇ ਅਸੀਂ ਰੈਫਰ ਕਰ ਦਿੰਦੇ ਹਾਂ।
ਜੀ ਸੀਗੀਆਂ, ਦੋ ਮੈਡਮਾਂ ਸੀਗੀਆਂ।
ਠੀਕ ਹੈ।
ਤਾਂ ਕਰਕੇ ਪੇਸ਼ੈਂਟ ਨੂੰ ਵੀ ਸਮਝਣਾ ਚਾਹੀਦਾ, ਜਿੱਥੇ ਡਾਕਟਰ ਹੀ ਨਹੀਂ ਹੈਗਾ ਉੱਥੇ ਕੋਈ ਫਾਇਦਾ ਨਹੀਂ ਤਾਂ।
ਹੂੰ।
ਸਰ ਤਿੰਨ ਥਾਵਾਂ ਤੋਂ ਤਾਂ ਨਹੀਂ ਭੇਜਿਆ ਜਾਂਦਾ, ਇੱਥੋਂ ਲੈ ਕੇ ਉੱਥੇ ਜਾ ਵੜੋ, ਉੱਥੇ ਲੈ ਕੇ ਮੇਰੀ ਬੱਚੀ ਰਾਹ 'ਚ ਮਰ ਜਾਂਦੀ, ਉਹਦਾ ਕੌਣ ਜ਼ਿੰਮੇਵਾਰ ਸੀ? ਜੇ ਮੌਕੇ ਇਹ ਤੋਂ ਬਾਅਦ ਗਏ ਕੋਟਕਪੂਰਾ ਸਿਵਲ 'ਚ, ਉਹ ਕੋਟਕਪੂਰੇ ਵਾਲੇ ਕਹਿੰਦੇ ਇੱਥੇ ਤੁਹਾਡਾ ਕੁਛ ਨਹੀਂ ਹੋਣਾ, ਤੁਸੀਂ ਉੱਥੇ ਜਾਓ, ਤੁਹਾਨੂੰ ਰੈਫਰ ਕਰਦੇ ਆ।
ਕਿਹੜੇ ਹਸਪਤਾਲ ਚ ਗਏ ਇਸ ਤੋਂ ਬਾਅਦ? ਕੋਟਕਪੂਰੇ ਵਾਲੇ ਕੀ ਕਹਿੰਦੇ ਸੀ? ਡਾਕਟਰ ਦਾ ਪਤਾ ਕੌਣ ਸੀ ਜਿਨ੍ਹਾਂ ਦਾ ਤੁਹਾਡੇ ਇਹ ਕਿਹਾ?
ਉੱਥੇ ਡਾਕਟਰ ਇੱਕ ਸੀਗੇ ਬੰਦੇ ਸੀ
ਓਕੇ, ਚਲੋ ਕੋਈ ਗੱਲ ਨਹੀਂ, ਕਿਉਂਕਿ ਮਰੀਜ਼ ਭੋਲਾ, ਉਹਨਾਂ ਨੇ ਇਹ ਵੀ ਨਹੀਂ ਪਤਾ ਕਿ ਕਿਹੜਾ ਡਾਕਟਰ ਸੀ ਜਾਂ ਕਿਵੇਂ ਸੀਗਾ।
ਭਾਈ
ਤੁਸੀਂ ਦੇਖ ਸਕਦੇ ਹੋ ਕਿ ਬਾਈ ਨਾਂ ਕੀ ਆ ਤੁਹਾਡਾ, ਕਿਹੜਾ ਪਿੰਡ ਆ?
ਅਨਪੜ੍ਹ ਬੰਦੇ ਹੀ ਸਾਨੂੰ ਕੀ ਪਤਾ ਡਾਕਟਰਾਂ ਦਾ ਹੀ ਆ ਜਿਹੜਾ। ਮੇਰਾ ਆਹੀ ਆਈ ਲక్ష్ਮਣ ਦਾਸ ਜੀ, ਮੇਰਾ ਆਹੀ ਪਿੰਡ ਆਈ ਆਪ ਬਾਈ ਬਿੰਟੂ ਵੀ ਜਾਣਦਾ ਹੀ ਬਾਈ ਨੂੰ ਜਾਣਦਾ।
ਲక్ష్ਮਣ ਦਾ ਜੇਤੋਂ ਹੀ ਹੈ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜਾ ਤੁਹਾਡੀ ਗੱਡੀ ਮਾਰਿਆ ਉਹ ਆਮ ਆਦਮੀ ਦਾ ਹੀ ਬੰਦਾ ਸੀ?
ਆਮ ਆਦਮੀ ਪਾਰਟੀ ਅਸੀਂ ਦੇਖਿਆ ਜੀ, ਇਹਨੇ ਦੇਖਿਆ, ਮੈਂ ਨਹੀਂ ਦੇਖਿਆ ਜੀ ਉਹਨੂੰ।
ਆਤਮਾ ਦੇਖਿਆ ਵੀਰੇ ਅਸੀਂ,
ਪਰ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਤਾਂ ਸਾਡੇ ਤਾਂ ਜਾਣਦੇ ਵੀ ਨਹੀਂ, ਅਸੀਂ ਤਾਂ ਲੰਘ ਕੇ ਆਏ ਆ।
ਨਹੀਂ ਜੀ, ਨਹੀਂ।
ਉਹ ਕਹਿੰਦੇ
ਇਹ ਹੁਣ ਇੱਕ ਗੱਲ ਸੁਣੋਗੇ?
ਇੱਕ
ਇੱਕ ਗੱਲ ਸੁਣੋਗੇ ਤੁਸੀਂ? ਉਹ ਇੱਕ ਬੰਦੇ ਦੇ ਮੂਹਰੇ ਪਤਾ ਕੀ ਕਹਿੰਦੇ? ਅਸੀਂ ਤਾਂ ਉਹਦੇ ਖੜੇ ਸੀ, ਦੇਖੀ ਜਾਂਦੇ ਸੀਗੇ ਵੀ ਇਹਨੇ ਇਹਨਾਂ ਦਾ accident ਪਹਿਲਾਂ ਹੋਇਆ ਵਾ।
ਹਾਂ, ਕਿ ਕਹੀ ਆ ਉਹਨਾਂ ਨੇ ਇਹ ਗੱਲ, ਉਹ ਕਹਿੰਦੇ ਮੈਂ ਖੜਾ ਸੀ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਥੇ ਲਾਓ।
ਨਹੀਂ, ਕਿੱਥੋਂ ਆ ਗਏ ਉਹ? ਖੜੇ ਸੀ ਤਾਂ ਕਿੱਥੋਂ ਆ ਗਏ? ਅਸੀਂ ਆਵਾਜ਼ਾਂ ਇੰਨੀਆਂ ਮਾਰੀਆਂ
ਨਹੀਂ, ਤੁਸੀਂ ਇਹ ਲਾਓ।
ਇੱਕ ਮਿੰਟ, ਹਾਂਜੀ।
ਲੋਕਾਂ ਨੂੰ, ਅਸੀਂ ਇੰਨੀਆਂ ਆਵਾਜ਼ਾਂ ਮਾਰੀਆਂ ਲੋਕਾਂ ਨੂੰ, ਕੋਈ ਨਹੀਂ ਆਏ। ਸਾਡੇ ਜੇ ਹੱਥ ਮੰਤ ਹੈਗੇ, ਉਹ ਸਾਨੂੰ ਲੈ ਕੇ ਆਏ। ਜੇ ਉੱਥੇ ਸੀਗੇ ਤੇ ਸਾਨੂੰ ਲੈ ਕੇ ਕਿਉਂ ਨਹੀਂ ਆਏ? ਝੂਠ ਦਾ ਝੂਠ ਕਾਹਤੋਂ ਬੋਲੀ ਜਾਂਦੇ ਆ ਉਹ?
ਸਰਕਾਰ ਆ ਨਾ ਇਹਨਾਂ ਦੀ।
ਉਹ ਕਹਿੰਦੇ ਜੇ ਅਸੀਂ ਕਿਤੇ ਗੱਡੀ ਦੇ ਵਿੱਚ ਲੈਣ ਦੇ ਇਲਜ਼ਾਮ ਸਾਡੇ ਤੇ ਲੱਗ ਜਾਣਗੇ।
ਕਾਹਦਾ ਇਲਜ਼ਾਮ? ਕੋਈ ਇਲਜ਼ਾਮ ਨਹੀਂ ਲਗਾਉਂਦਾ ਕਿਸੇ ਤੇ ਕੋਈ ਇਲਜ਼ਾਮ।
ਕਿਸੇ ਦੀ ਜਾਨ ਬਚਾਉਂਦਾ ਇਲਜ਼ਾਮ
ਅੱਛਾ, ਤੁਸੀਂ ਸਾਡੀ ਜਾਨ ਬਚਾਓਗੇ, ਅਸੀਂ ਤੁਹਾਡੇ ਲਈ ਇਲਜ਼ਾਮ ਲਗਾਵਾਂਗੇ? ਇਹੋ ਜਿਹਾ ਕੋਈ ਅਨਪੜ੍ਹ ਗਵਾਰ ਨਹੀਂ ਹੁੰਦਾਗਾ। ਅਨਪੜ੍ਹਾਂ ਨੂੰ ਵੀ ਅਕਲ ਹੁੰਦੀ ਹੈ ਇੰਨੀ ਕੁ ਤਾਂ।
ਸਰ, ਮੈਂ ਦੱਸਦਾ ਜੇ ਮੰਨ ਲਓ ਸਾਨੂੰ ਉਹ ਲੈ ਕੇ ਆਉਂਦੇ, ਸਾਡੀ ਬੱਚੀ ਦੀ ਜਾਨ ਬਚ ਗਈ ਤੇ ਅਸੀਂ ਇਲਜ਼ਾਮ
ਜੀ।
ਆਹ ਦੀਦੀ ਵੀ ਹੈਗੇ ਆ, ਆਹ ਦੀਦੀ ਵੀ ਹੈਗੇ ਆ, ਅਸੀਂ ਇੱਥੇ।
ਲਗਾਉਂਦੇ? ਅੱਛਾ, ਉਹ ਕੋਲੇ ਖੜੇ ਮਰਦੇ ਦੇਖੇ ਨਹੀਂ, ਮਰ ਜਾਣ ਉਹ ਕੋਲੇ ਖੜੇ।
ਜੀ।